ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਪ੍ਰੋਗਰਾਮ Glamour Gossip ਦੀ ਪੇਸ਼ਕਸ਼ ਦੇ ਵਿੱਚ। ਅੱਜ ਅਸੀਂ ਤੁਹਾਨੂੰ ਲੈ ਕੇ ਚੱਲਾਂਗੇ ਗੌਸਿਪ, ਡਰਾਮਾ ਅਤੇ ਕੰਟਰੋਵਰਸੀ ਦੇ ਨਾਲ ਭਰੀ ਹੋਈ ਦਿਲਚਸਪ ਦੁਨੀਆ ਦੇ ਵਿੱਚ। ਸੋਸ਼ਲ ਮੀਡੀਆ ਦੇ ਇਨਫਲੂਐਂਸਰ ਐਲਵਿਸ਼ ਯਾਦਵ ਤੋਂ ਲੈ ਕੇ ਟੀਵੀ ਦੇ ਮਸ਼ਹੂਰ ਚਿਹਰੇ ਕਰਨਵੀਰ ਮਹਿਰਾ ਤੱਕ। ਤਾਂ ਦੇਖਦੇ ਹਾਂ ਅੱਜ ਕੀ ਕੀ ਖਾਸ ਅਪਡੇਟਸ ਨੇ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਗੱਲ ਕਰਾਂਗੇ ਕਰਨਵੀਰ ਦੇ ਲਾਈਫ ਡਰਾਮਾ ਬਾਰੇ। ਰਿਐਲਿਟੀ ਸ਼ੋਅ ਦੀ ਟਰੋਫੀ ਜਿੱਤੀ ਪਰ ਅਸਲ ਜ਼ਿੰਦਗੀ ਦੇ ਵਿੱਚ ਟੁੱਟ ਚੁੱਕਿਆ ਹੈ ਰਿਸ਼ਤਾ। ਫਿਰ ਗੱਲ ਕਰਾਂਗੇ ਕੋਰਟ ਕਚਹਿਰੀ ਦੇ ਚੱਕਰਾਂ ਦੇ ਵਿੱਚ ਫੇਰ ਫਸ ਗਏ ਨੇ ਐਲਵਿਸ਼ ਯਾਦਵ, ਤੇ ਅਖੀਰ ਦੇ ਵਿੱਚ ਗੱਲ ਕਰਾਂਗੇ ਬਰਾਕ ਓਬਾਮਾ ਤੇ ਮਿਸ਼ੇਲ ਓਬਾਮਾ ਦੇ ਵਿਚਾਲੇ ਦੂਰੀਆਂ ਤੋਂ ਬਾਅਦ ਹਾਲੀਵੁੱਡ ਐਕਟਰੈਸ ਦੇ ਨਾਲ ਜੁੜਿਆ ਬਰਾਕ ਓਬਾਮਾ ਦਾ ਨਾਂ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਸੋਸ਼ਲ ਮੀਡੀਆ ਦੇ king of controversy Elvish Yadav ਦੀ, ਜਿਨ੍ਹਾਂ ਦਾ ਨਾਂ ਸੁਣਦਿਆਂ ਹੀ ਮਨ ਦੇ ਵਿੱਚ ਮਸਾਲੇ ਦਾ ਅਲਾਰਮ ਵੱਜਦਾ ਹੈ। ਉਹ ਇੱਕ ਵਾਰ ਫੇਰ ਤੋਂ ਸੁਰਖੀਆਂ ਦੇ ਵਿੱਚ ਨੇ। ਇਸ ਵਾਰ ਗਾਜ਼ੀਆਬਾਦ ਦੀ ਅਦਾਲਤ ਨੇ ਐਲਵਿਸ਼ ਯਾਦਵ ਦੇ ਖਿਲਾਫ ਕੇਸ ਦਰਜ ਕਰਨ ਦੇ ਹੁਕਮ ਦੇ ਦਿੱਤੇ ਨੇ। ਐਫ ਆਈ ਆਰ ਮੁਤਾਬਕ ਸੌਰਭ ਗੁਪਤਾ ਨਾਂ ਦੇ ਵਿਅਕਤੀ ਨੇ ਦੋਸ਼ ਲਾਇਆ ਹੈ ਕਿ ਐਲਵਿਸ਼ ਨੇ ਉਹਨਾਂ ਦੀ ਕਾਰ ਦਾ ਪਿੱਛਾ ਕੀਤਾ ਤੇ ਉਸ ਨੂੰ ਜਾਨੋਂ ਮਾਰਨ ਦੀ ਧਮਕੀ ਵੀ ਦਿੱਤੀ ਹੈ, ਅਤੇ ਹੁਣ ਜਦੋਂ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਸੌਰਭ ਨੇ ਬੇਬਸ ਹੋ ਕੇ ਅਦਾਲਤ ਦਾ ਦਰਵਾਜ਼ਾ ਖੜਕਾਇਆ ਹੈ, ਤਾਂ ਅਦਾਲਤ ਨੇ ਵੀ ਤੁਰੰਤ ਮੁਕੱਦਮਾ ਚਲਾਉਣ ਦੇ ਹੁਕਮ ਦੇ ਦਿੱਤੇ ਨੇ। ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਐਲਵਿਸ਼ ਯਾਦਵ ਕਾਨੂੰਨੀ ਮੁਸੀਬਤ ਦੇ ਵਿੱਚ ਫਸਿਆ ਹੋਵੇ। ਪਹਿਲਾਂ ਈਡੀ ਨੇ ਉਹਨਾਂ ਦੀ ਜਾਇਦਾਦ ਜ਼ਬਤ ਕੀਤੀ ਸੀ, ਫਿਰ ਸੱਪਾਂ ਦੀ ਡਿਲੀਵਰੀ ਦਾ ਮਾਮਲਾ ਵੀ ਸਾਹਮਣੇ ਆਇਆ ਸੀ ਅਤੇ ਹੁਣ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇੱਕ ਨਵੀਂ ਮੁਸੀਬਤ ਖੜੀ ਹੋ ਚੁੱਕੀ ਹੈ। ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਛੋਟੇ ਪਰਦੇ ਦੇ ਸੁਪਰਸਟਾਰ ਕਰਨਵੀਰ ਮਹਿਰਾ ਦੇ ਵੱਲ, ਜੋ ਆਪਣੀ ਪ੍ਰੋਫੈਸ਼ਨਲ ਅਤੇ ਪਰਸਨਲ ਜ਼ਿੰਦਗੀ ਦੋਵਾਂ ਦੇ ਲਈ ਹੀ ਸੁਰਖੀਆਂ ਦੇ ਵਿੱਚ ਨੇ। ਇੱਕ ਪਾਸੇ ਉਹਨਾਂ ਨੇ ਬਿਗ ਬੌਸ ਸੀਜ਼ਨ ਅਠਾਰਾਂ ਦੀ ਟਰੋਫੀ ਜਿੱਤ ਕੇ ਫੈਨਸ ਦਾ ਦਿਲ ਜਿੱਤ ਲਿਆ ਹੈ, ਤਾਂ ਦੂਜੇ ਪਾਸੇ ਉਹਨਾਂ ਦੀ ਨਿੱਜੀ ਜ਼ਿੰਦਗੀ ਨੇ ਵੀ ਲੋਕਾਂ ਨੂੰ ਹੈਰਾਨ ਕਰ ਦਿੱਤਾ ਹੈ। ਕਰਨਵੀਰ ਨੇ ਆਪਣੀ ਦੂਜੀ ਪਤਨੀ ਨਿਧੀ ਸੇਠ ਦੇ ਨਾਲ ਡਾਈਵੋਰਸ ਲੈ ਲਿਆ ਸੀ ਅਤੇ ਨਿਧੀ ਨੇ ਹੁਣ ਆਪਣੇ ਨਵੇਂ ਜੀਵਨ ਦੀ ਸੰਦੀਪ ਕੁਮਾਰ ਦੇ ਨਾਲ ਨਵੇਂ ਸਿਰੇ ਤੋਂ ਸ਼ੁਰੂਆਤ ਕੀਤੀ ਹੈ। ਨਿਧੀ ਨੇ ਸੋਸ਼ਲ ਮੀਡੀਆ ਤੇ ਵਿਆਹ ਦੀਆਂ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਅਤੇ ਖੂਬਸੂਰਤ ਜਿਹਾ ਕੈਪਸ਼ਨ ਵੀ ਲਿਖਿਆ, ਆਖਰਕਾਰ ਮੈਨੂੰ ਆਪਣਾ ਜੀਵਨ ਸਾਥੀ ਮਿਲ ਹੀ ਗਿਆ, ਤੁਸੀਂ ਮੈਨੂੰ ਦੱਸਿਆ ਕਿ ਪਿਆਰ ਸਟਰਗਲ ਨਹੀਂ ਹੈ। ਵੈਸੇ ਜੇਕਰ ਕਰਨਵੀਰ ਦੀ ਜ਼ਿੰਦਗੀ ਤੇ ਨਜ਼ਰ ਮਾਰੀਏ ਤਾਂ ਉਹਨਾਂ ਦੇ ਰਿਸ਼ਤੇ ਜਿਹੜੇ ਹੈਗੇ ਨੇ ਵਿਆਹ ਦੇ ਮੰਡਪ ਤੋਂ ਜ਼ਿਆਦਾ ਉਹਨਾਂ ਦੇ ਡਾਈਵੋਰਸ ਦੀਆਂ ਸੁਰਖੀਆਂ ਜ਼ਿਆਦਾ ਰਹੀਆਂ ਨੇ। ਉਹਨਾਂ ਦਾ ਪਹਿਲਾ ਵਿਆਹ ਬਚਪਨ ਦੀ ਦੋਸਤ ਦੇਵਿਕਾ ਮਹਿਰਾ ਦੇ ਨਾਲ ਹੋਇਆ ਸੀ, ਜੋ ਜ਼ਿਆਦਾ ਸਮੇਂ ਤੱਕ ਨਹੀਂ ਟਿਕ ਸਕਿਆ। ਫਿਰ ਉਹਨਾਂ ਨੇ ਗੁਰਦੁਆਰੇ ਦੇ ਵਿੱਚ ਨਿਧੀ ਦੇ ਨਾਲ ਵਿਆਹ ਕਰਾ ਲਿਆ ਸੀ, ਪਰ ਇਹ ਰਿਸ਼ਤਾ ਵੀ ਇੱਕ ਸਾਲ 'ਚ ਹੀ ਖਤਮ ਹੋ ਗਿਆ ਸੀ। ਨਿਧੀ ਨੇ ਇਸ ਰਿਸ਼ਤੇ ਨੂੰ ਆਪਣੀ ਸਭ ਤੋਂ ਵੱਡੀ ਭੁੱਲ ਦੱਸਿਆ ਸੀ। ਹੁਣ ਨਿਧੀ ਨੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕੀਤੀ ਅਤੇ ਕਰਨਵੀਰ ਸ਼ਾਇਦ ਉਹ ਤੀਜੀ ਟਰੋਫੀ ਦੀ ਤਿਆਰੀ ਕਰਨਗੇ। ਜੈਨੀਫਰ ਐਨਿਸਟਨ ਦਾ ਨਾਂ ਸੁਣਦਿਆਂ ਹੀ ਸਾਨੂੰ ਫਰੈਂਡਸ ਦੀ ਖੁਸ਼ੀ ਭਰੀ ਦੁਨੀਆ ਯਾਦ ਆ ਜਾਂਦੀ ਹੈ, ਪਰ ਜਨਾਬ ਇਸ ਵਾਰ ਗੱਲ ਫਰੈਂਡਸ ਤੋਂ ਅੱਗੇ ਵੱਧ ਕੇ ਹਾਈ ਪ੍ਰੋਫਾਈਲ ਅਫਵਾਹਾਂ ਤੱਕ ਪਹੁੰਚ ਗਈ ਹੈ। ਸੋਸ਼ਲ ਮੀਡੀਆ ਤੇ ਚਰਚਾ ਦਾ ਅਜਿਹਾ ਬਾਕਸ ਖੁੱਲ ਗਿਆ ਹੈ ਕਿ ਜੈਨੀਫਰ ਦਾ ਨਾਂ ਜੋੜ ਦਿੱਤਾ ਹੈ ਸਿੱਧਾ ਸਾਬਕਾ ਅਮਰੀਕੀ ਰਾਸ਼ਟਰਪਤੀ ਬਰਾਕ ਓਬਾਮਾ ਦੇ ਨਾਲ। ਕਹਾਣੀ ਦੇ ਵਿੱਚ ਟਵਿਸਟ ਉਦੋਂ ਆਇਆ ਜਦੋਂ ਖਬਰਾਂ ਆਈਆਂ ਸੀ ਕਿ ਬਰਾਕ ਅਤੇ ਉਹਨਾਂ ਦੀ ਪਤਨੀ ਮਿਸ਼ੇਲ ਓਬਾਮਾ ਦੇ ਰਿਸ਼ਤੇ ਦੇ ਵਿੱਚ ਖਟਾਸ ਆ ਗਈ ਹੈ। ਉੱਤੋਂ ਇਨਟੱਚ ਮੈਗਜ਼ੀਨ ਨੇ ਜੈਨੀਫਰ ਅਤੇ ਬਰਾਕ ਓਬਾਮਾ ਦੀ ਕੈਮਿਸਟਰੀ ਤੇ ਇੱਕ ਕਵਰ ਸਟੋਰੀ ਵੀ ਪਬਲਿਸ਼ ਕੀਤੀ ਤੇ ਅੱਗ ਦੇ ਵਿੱਚ ਘਿਓ ਪਾ ਦਿੱਤਾ। ਹੁਣ ਤਾਂ ਜਿਵੇਂ ਮਿਸ਼ੇਲ ਓਬਾਮਾ ਨੇ ਸਹੁੰ ਖਾਧੀ ਹੈ ਕਿ ਹੁਣ ਕਿਸੇ ਵੀ ਵੱਡੇ ਸਮਾਗਮ ਦੇ ਵਿੱਚ ਉਹ ਨਜ਼ਰ ਨਹੀਂ ਆਉਣਗੇ। ਉਹ ਵੀਹ ਜਨਵਰੀ ਨੂੰ ਵੀ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਨਜ਼ਰ ਨਹੀਂ ਆਈ ਸੀ। ਵੈਸੇ ਤਾਂ ਜੈਨੀਫਰ ਦੀ ਨਿੱਜੀ ਜ਼ਿੰਦਗੀ ਵੀ ਕਿਸੇ ਫਿਲਮੀ ਕਹਾਣੀ ਤੋਂ ਘੱਟ ਨਹੀਂ ਹੈ। ਪਹਿਲਾਂ ਬ੍ਰੈਡ ਪਿਟ, ਫਿਰ ਜਸਟਿਨ ਅਤੇ ਹੁਣ ਇਹ high voltage drama. Barack, Michelle ਅਤੇ ਜੈਨੀਫਰ ਦੇ ਇਸ ਲਵ ਟ੍ਰਾਇੰਗਲ ਤੇ ਅਜੇ ਵੀ ਬਰਾਕ ਓਬਾਮਾ ਕਪਲਸ ਦਾ ਬਿਆਨ ਸਾਹਮਣੇ ਨਹੀਂ ਆਇਆ, ਪਰ ਲੋਕ ਸੋਸ਼ਲ ਮੀਡੀਆ ਤੇ ਮੀਮਸ ਬਣਾਉਣ ਦੇ ਵਿੱਚ ਲੱਗੇ ਹੋਏ ਨੇ। ਤਾਂ ਦੋਸਤੋ, ਇਹ ਸੀ ਐਂਟਰਟੇਨਮੈਂਟ ਦੀ ਫੁੱਲ ਡੋਜ਼। ਇਦਾਂ ਦੀਆਂ ਹੋਰ ਖਬਰਾਂ ਦੇ ਲਈ ਦੇਖਦੇ ਰਹੋ ਦਾ ਸ਼ੋਅ Glamour Gossip। ਫੇਰ ਮਿਲਾਂਗੇ ਐਂਟਰਟੇਨਮੈਂਟ ਦੀ ਦੁਨੀਆ ਦੀਆਂ ਖਾਸ ਖਬਰਾਂ ਦੇ ਨਾਲ।